ਤੁਹਾਨੂੰ ਪਤਾ ਹੈ ਸਭ ਤੋਂ ਖਤਰਨਾਕ ਚੀਜ਼ ਕੀ ਹੈ? ਸਭ ਤੋਂ ਖਤਰਨਾਕ ਖੇਡ ਹੈ ਹੋਰ, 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 ਹੋਰ ਪੈਸਾ, ਹੋਰ ਸ਼ੋਹਰਤ, ਹੋਰ ਨਾਮ, ਹੋਰ ਚੀਜ਼ਾਂ, ਹੋਰ ਦਿਖਾਵਾ। ਮਨ ਕਦੇ ਇਹ ਨਹੀਂ ਕਹਿੰਦਾ ਬਸ ਹੁਣ ਕਾਫੀ ਹੈ, ਇਹ ਰੱਜਦਾ ਨਹੀਂ। ਜਿਸ ਦਿਨ ਮਨ ਕਾਫੀ ਕਹਿਣਾ ਸਿੱਖ ਲੈਂਦਾ ਹੈ ਨਾ, ਉਸ ਦਿਨ ਮਨੁੱਖ ਆਜ਼ਾਦ ਹੋ ਜਾਂਦਾ ਹੈ। ਪਰ ਜਦੋਂ ਤੱਕ ਹੋਰ ਦੀ ਭੁੱਖ ਹੈ, ਉਦੋਂ ਤੱਕ ਮਨੁੱਖ ਗੁਲਾਮ ਹੀ ਰਹਿੰਦਾ ਹੈ ਲਾਲਚ ਦਾ, ਕੰਪੈਰੀਜ਼ਨ, ਤੁਲਨਾ ਦਾ, ਡਰ, ਫਿਕਰਾਂ ਦਾ। ਕਾਫੀ ਹੋਣਾ ਗਰੀਬੀ ਨਹੀਂ, ਕਾਫੀ ਹੋਣਾ ਸਿਆਣਪ ਹੈ। ਕਾਫੀ ਹੋਣਾ ਅੰਦਰਲੀ ਤ੍ਰਿਪਤੀ, ਸੰਤੋਖ ਹੈ। ਜਿਸ ਕੋਲ ਸਭ ਕੁਝ ਹੈ ਪਰ ਮਨ ਸ਼ਾਂਤ ਨਹੀਂ, ਉਹ ਅਮੀਰ ਨਹੀਂ। ਅਮੀਰ ਉਹ ਹੈ ਜਿਹਦਾ ਮਨ ਇਹ ਕਹਿ ਸਕੇ ਜੋ ਮਿਲਿਆ ਹੈ ਇਹ ਬਹੁਤ ਹੈ। ਹੋਰ ਹੋਰ ਦੀ ਦੌੜ ਵਿੱਚ ਜ਼ਿੰਦਗੀ ਨਿਕਲ ਜਾਂਦੀ ਹੈ ਤੇ ਜੇ ਇਹ ਸਮਝ ਆ ਜਾਏ ਕਿ ਕਾਫੀ ਹੈ ਤਾਂ ਜ਼ਿੰਦਗੀ ਮਿਲ ਜਾਂਦੀ ਹੈ। ਅਸਲ ਜਿੱਤ ਹੋਰ ਪਾਉਣ ਵਿੱਚ ਨਹੀਂ ਹੁੰਦੀ, ਸਗੋਂ ਕਾਫੀ ਹੈ ਇਸ ਤੇ ਟਿਕ ਜਾਣ ਵਿੱਚ ਹੁੰਦੀ ਹੈ।